ਲਓ ਜੀ ਪੰਜਾਬੀਓ, 113 ਸਾਲ ਦੇ ਬਜ਼ੁਰਗ ਬਾਪੂ ਦਿਆਲ ਸਿੰਘ ਦੇ ਨਾਲ ਤੁਹਾਨੂੰ ਮਿਲਾਉਂਦੇ ਆ ਜੀ। ਭਰਤਗੜ੍ਹ ਦੇ ਲਾਗੇ ਪਿੰਡ ਹੈ ਕਕਰਾਲਾ ਜੀ, ਉੱਥੇ ਵੀਡੀਓ ਬਣ ਰਿਹਾ ਜੀ। ਰੂਹਾਂ ਜਿੱਥੇ ਸਾਨੂੰ ਮਿਲ ਜਾਂਦੀਆਂ ਨੇ ਜੀ, ਉੱਥੇ ਅਸੀਂ ਪਹੁੰਚ ਜਾਂਦੇ ਜੀ। ਬਾਪੂ ਗੁਰਬਚਨਾ ਹੈ ਜੀ ਇੱਥੇ ਜੀ। ਇਹਨਾਂ ਨੇ ਸਾਨੂੰ ਦੱਸਿਆ ਕਿ ਬਾਪੂ ਦਿਆਲਾ ਜਿਹੜੇ ਨੇ ਜੀ, 113 ਸਾਲ ਦੀ ਉਮਰ ਹੈ ਜੀ। ਗੱਲਬਾਤ ਕਰਦੇ ਆ ਜੀ। ਬਾਪੂ, ਸਤਿ ਸ੍ਰੀ ਅਕਾਲ।
ਠੀਕ ਹੈ।
ਕਿਆ ਹਾਲ ਚਾਲ ਹੈ ਜੀ?
ਕਿਰਪਾ ਬੜੀ ਜੀ।
ਅੱਛਾ, 113 ਸਾਲ ਦੀ ਉਮਰ ਦੱਸੀ ਹੈ?
ਹਾਂ ਜੀ।
ਪੱਕੀ ਹੈ ਇਹ?
ਹਾਂ, ਪੱਕੀ। ਇਹ ਜੀ ਆ ਨਵੇਂ ਸਾਲ ਤੇ 14ਵਾਂ ਸਾਲ ਲੱਗਣਾ।
ਨਵੇਂ ਸਾਲ ਤੇ 14ਵਾਂ ਸਾਲ, 114 ਸਾਲ ਦੇ ਹੋ ਜਾਣਾ।
ਹਾਂ, ਨਵੇਂ ਸਾਲ ਤੇ।
ਅੱਛਾ, ਵਾਹ ਜੀ ਵਾਹ। ਫਿਰ ਨਵੇਂ ਸਾਲ ਤੇ ਨਾਲੇ ਵਧਾਈ ਡਬਲ ਹੋ ਜੂਗੀ, ਨਾਲੇ ਤੁਹਾਡਾ ਜਨਮ ਦਿਨ, ਨਾਲੇ ਦੇਖੋ ਨਵਾਂ ਸਾਲ ਚੜ ਗਿਆ ਜੀ।
ਹਾਂਜੀ। ਹਾਂਜੀ।
1 ਜਨਵਰੀ।
ਹਾਂਜੀ।
ਕਿਹੜਾ ਸੰਨ ਕਿਹੜਾ ਸੀਗਾ?
ਹੈਂ?
ਕਿਹੜੇ ਸੰਨ ਚ ਹੋਇਆ ਜਨਮ? ਸੰਨ ਯਾਦ ਹੈ?
ਸੰਨ 12 ਮਾ ਹੋਇਆ ਜੀ।
ਸੰਨ 1912 ਚ ਜਨਮ ਹੋਇਆ ਤੁਹਾਡਾ?
ਹਾਂਜੀ।
ਅੱਛਾ, ਕਿਹੜੇ ਇੱਥੇ ਹੀ ਹੋਇਆ, ਇਸੇ ਪਿੰਡ 'ਚ?
ਇਹੀ ਪਿੰਡ, ਪਹਿਲੇ ਸਾਡਾ ਪਿੰਡ ਇਹੀ ਆ।
ਆਹੀ ਪਿੰਡ ਹੈ।
ਹਾਂਜੀ।
ਅੱਛਾ।
ਪਹਿਲਾਂ ਇੱਥੇ ਅਸੀਂ ਉੱਪਰ ਪੀਰਥਾਨ।
ਅੱਛਾ।
ਫਿਰ ਹੱਲਾ ਤੇ ਖਾਸੇ ਪਹਿਲਾਂ ਫਿਰ ਇਹ ਇੱਥੇ ਵਾਲੀ, ਉੱਥੇ ਪਾਣੀ ਤੰਗੀ ਸੀ ਸਾਨੂੰ।
ਅੱਛਾ।
ਹਾਂਜੀ, ਫਿਰ ਇੱਥੇ ਜਗ੍ਹਾ ਪਾ ਲਈ।
ਅੱਛਾ, ਇਹ ਕਕਰਾਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ?
ਹੈ ਜੀ।
ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ ਕਕਰਾਲੇ ਦੇ।
ਕਰਾਲੇ? ਦੋ ਪਾਤਾ ਸਾਡੇ ਕਰਾਲੇ ਦੇ।
ਜੀ।
ਫਿਰ ਆਜਾ ਢੇਲਾਵੜ, ਅਤਿਓੜ, ਪਰਾਂ ਦੁੱਗਰੀ,
ਜੀ।
ਬੋਦਲਾ, ਟਿੱਬੀ ਵਾਲੀ ਅਤਿਓੜ, ਦਬੋਟਾ, ਬੋਦਲਾ, ਮਾਜਰਾ, ਬਸੋਟ, ਮੰਗੂਵਾਲ ਦੁਆੜੀ, ਸਰਸਾ ਨੰਗਲ, ਭਰਤਗੜ੍ਹ, ਖਰੋਟਾ, ਹਿੰਮਤਪੁਰ, ਕਿੰਮਤਪੁਰ, ਕੋਟਾਂ, ਆਸਪੁਰ, ਮਾਜਰੀ, ਫਿਰ ਆ ਜਾ ਭਾਲ, ਗਾਜੀਪੁਰਾ, ਫਿਰ ਗਾਜੀਪੁਰਾ ਗਡਲੇ, ਅਟਾਰੀ, ਤਾਜਪੁਰਾ, ਬੂੰਗਾ, ਫਿਰ ਹੇਠਾਂ ਹਜ਼ਾਰਾ।
ਜੀ। ਜੀ। ਹਾਂ। ਵਾਹ ਜੀ ਵਾਹ। ਵਾਹ ਜੀ ਵਾਹ। ਕਮਾਲ ਹੈ। ਬਣ ਗਈ ਗੱਲ। ਹਾਂਜੀ। ਵਾਹ ਜੀ ਵਾਹ। ਹਾਂਜੀ। ਵਾਹ। ਜੀ। ਹਾਂਜੀ। ਵਾਹ ਜੀ ਵਾਹ। ਜੀ। ਜੀ। ਲਓ ਜੀ, ਤਾੜੀਆਂ ਬਣਦੀਆਂ ਜੀ ਬਾਪੂ ਲਈ ਜੀ, ਕਮਾਲ ਦੀ ਗੱਲ ਹੈ ਜੀ। 113 ਸਾਲ ਦੀ ਉਮਰ ਜੀ, ਪਿੰਡ ਕਕਰਾਲੇ ਭਰਤਗੜ੍ਹ ਦੇ ਲਾਗੇ ਜੀ। ਔਰ ਦੇਖੋ ਜੀ, ਪਿੰਡਾਂ ਦੇ ਨਾਂ ਐ ਬਤਾਏ ਜੀ, ਐਦਾਂ ਐਦਾਂ ਸੁਣਾ ਤੇ ਜੀ ਚੁਟਕੀ 'ਚ ਸਾਰੇ ਪਿੰਡਾਂ ਦੇ ਨਾਂ ਜੀ। ਸੋਝੀ ਤਾਂ ਪੂਰੀ ਕਾਇਮ ਹੈ ਤੁਹਾਡੀ?
ਹੈਂ ਜੀ।
ਸੋਝੀ ਪੂਰੀ ਕਾਇਮ ਹੈ?
ਐਨ।
ਐਨ ਬਿਲਕੁਲ ਟਣਾ ਟਣ ਹੈ ਸੋਝੀ ਤੁਹਾਡੀ।
ਹਾਂ ਜੀ, ਯਾਨੀ ਹੁਣ ਮੈਨੂੰ ਇੱਕ ਥੋੜਾ ਦਿਖ ਰਿਹਾ ਘੱਟ ਆ।
ਅੱਛਾ।
ਇੱਕ ਸੁਣਦਾ ਨਹੀਂ ਹੈ।
ਅੱਛਾ, ਪਰ ਹੁਣ ਮੇਰੀ ਗੱਲ ਤਾਂ ਸੁਣ ਰਹੀ ਹੈ?
ਹਾਂਜੀ।
ਮੇਰੀ ਗੱਲ ਸੁਣ ਰਹੀ ਪੂਰੀ?
ਹਾਂ।
ਅੱਛਾ, ਹੁਣ ਤੁਸੀਂ ਦੱਸਣਾ ਆਪਣੇ ਬਾਪੂ ਜੀ ਦਾ ਨਾਂ, ਤੁਹਾਡੇ ਪਿਤਾ ਜੀ ਦਾ ਨਾਂ।
ਰਾਮ ਰੱਖਾ।
ਰਾਮ ਰੱਖਾ। ਤੁਹਾਡੀ ਮਾਤਾ ਜੀ ਦਾ ਨਾਂ?
ਪਰਜੀ।
ਔਰ ਤੁਹਾਡੇ ਦਾਦੇ ਦਾ ਨਾਂ?
ਛੱਜੂ।
ਤੁਹਾਡੀ ਦਾਦੀ ਦਾ ਨਾਂ?
ਕਿਸ਼ਨੀ।
ਕਿਸ਼ਨੀ। ਹੋਰ ਵੀ ਪਿੱਛੇ ਪਤਾ?
ਦੁਲਚਾ ਸਾਡੇ ਪੜਦਾਦੇ ਦੇ ਨਾਮ।
ਦੁਲਚਾ, ਅੱਗੇ ਹੋਰ ਜੀ?
ਉਹ ਗਾਣੀ ਬਸ।
ਲਓ ਜੀ, ਫੇਰ ਵੀ ਬਹੁਤ ਕੁਝ ਦੱਸਤਾ। ਤਾੜੀਆਂ ਤਾਂ ਹੋ ਜਾਣ ਜੀ, ਜ਼ੋਰਦਾਰ ਤਾੜੀਆਂ ਹੋ ਜਾਣ। ਆਹ ਦੇਖੋ ਜੀ, ਜਿੱਥੇ ਬਜ਼ੁਰਗ ਮਿਲਦੇ ਆ ਜੀ, ਔਰ 113 ਸਾਲ ਦੀ ਉਮਰ ਜੀ। ਮੈਂ ਕਹਿੰਦਾ ਜੀ, ਸਰਕਾਰਾਂ ਨੂੰ ਇਹਨਾਂ ਨੂੰ ਇਨਾਮ ਦੇਣਾ ਚਾਹੀਦਾ, ਸਪੈਸ਼ਲ ਪੈਨਸ਼ਨ ਲਗਾਉਣੀ ਚਾਹੀਦੀ ਜਿਹੜੇ 100 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਹੈ, ਇੱਕ ਸਦੀ ਜਿਨ੍ਹਾਂ ਨੇ ਕੰਪਲੀਟ ਕੀਤੀ ਹੈ ਔਰ ਸਿਹਤਯਾਬ ਬਿਲਕੁਲ ਜੀ, ਇਹਨਾਂ ਦੀ ਸਪੈਸ਼ਲ ਪੈਨਸ਼ਨ ਲੱਗਣੀ ਚਾਹੀਦੀ। ਕਰਿਓ ਕਮੈਂਟ ਜੀ। ਗੱਲ ਕਰਤੀ ਵੀ ਬਾਪੂ ਦੀ ਸਪੈਸ਼ਲ ਪੈਨਸ਼ਨ ਲਾਣੀ ਹੈ। ਹੈ ਜੀ, ਠੀਕ ਹੈ, ਲੱਗਣੀ ਚਾਹੀਦੀ ਹੈ ਨਾ ਜੀ।
ਦੇਖੋ ਜੀ, ਇੱਕ ਹੋਰ ਤੁਹਾਨੂੰ ਦੱਸ ਪੰਜ ਉੱਪਰ 70 ਸਾਲ ਦੇਹਰਾਦੂਨ ਜਾਂਦੇ ਹੋ ਗਏ ਮੈਨੂੰ।
ਜੀ। ਜੀ। ਅੱਛਾ।
ਨਾਗਾ ਨਹੀਂ ਪਾਇਆ ਮੈਂ।
ਦੇਹਰਾਦੂਨ ਜਾਂਦੇ ਆ।
ਜੀ, ਚਾਲੇ ਨੂੰ, ਹੋਲੇ ਨੂੰ।
ਜੀ।
ਬਾਬੇ ਦੇ ਸਰਾਧ ਨੂੰ।
ਜੀ।
ਫਿਰ ਗੁਰਪੁੰਨਿਆ ਨੂੰ। ਫਿਰ ਜਿਹਦੇ ਵਿੱਚ ਤੇ ਫਿਰ ਸ਼ਬੀਲ ਉੱਥਾ ਲਾਉਂਦੇ ਆ ਦੇਹਰਾਦੂਨ।
ਜੀ।
ਜੱਗ ਕਰਦੇ ਲੋਕ। ਇਹ ਵੀ ਜਾਂਦਾ ਰਿਹਾ।
ਆ ਵੀ ਜਾਂਦੇ ਆ ਜੀ।
ਹਾਂ, ਜਾਂਦੇ ਤਾਂ।
ਗੁਰਬਚਨ ਜੀ ਵੀ ਜਾਂਦੇ ਆ।
ਹਾਂ, ਗਏ ਤੇ।
ਇਹ ਤੁਹਾਡੇ ਪੁਰਾਣੇ ਆੜੀ ਹੈ?
ਪਹਿਲਾਂ ਤੇ ਹੀ ਜ਼ਿਆਦਾ ਜ਼ਿਆਦਾ ਉਮਰ ਇਹਨਾਂ ਦੀ 70-75 ਹੋਣੀ।
ਨਾ, ਮੇਰੀ ਉਮਰ 85 ਦੇ ਟੱਪ ਗਈ।
ਇਹਦੀ ਮਾਂ ਵੀ, ਬਾਪ ਵੀ। ਤੇ ਬਾਹਰ ਮਰੇ। ਫਿਰ ਇੱਕ ਇਹਨਾਂ ਦਾ ਹੋਰ ਤਾਂ ਦੋਵਾਂ ਦਾ ਘਰ ਦਾ।
ਜੀ।
ਉਹ ਵੀ ਐਸੀ।
ਅੱਛਾ, ਅੱਜ ਅਸੀਂ ਬੀਬੀ ਸ਼ਰੀਫਾਂ ਦੀ ਗੱਲ ਕਰਨ ਆਏ ਸੀਗੇ।
ਅੱਛਾ ਜੀ।
ਕਹਿੰਦੇ ਉਹ ਵੀ ਖਾਸੀ ਪੁਰਾਣੀ ਹੈ ਬੀਬੀ ਸ਼ਰੀਫਾਂ।
ਉਹ ਜੀ, ਉਹ ਮੇਰੇ ਤੇ ਜ਼ਿਆਦਾ ਤਾਂ 5-7 ਸਾਲ ਛੋਟੀ ਹੈ।
ਅੱਛਾ, 5 ਸਾਲ ਤੋਂ। ਇਹ ਕਹਿੰਦੇ ਉਹ ਵੀ 113 ਸਾਲ ਦੀ, 115 ਸਾਲ ਦੀ।
ਜਿੱਥੇ ਇੱਕ ਮਰ ਜਾਵਾ।
ਅੱਛਾ।
ਵਿਆਹ ਨੂੰ ਉਹ ਜਾਤੇ ਜ਼ਿਆਦਾ 7 ਦੀ ਹੋਊਗੀ, 8 ਸਾਲ ਦੀ ਹੋਊਗੀ।
ਅੱਛਾ।
ਮੈਂ ਜੀਜਾ ਹੋਊਗਾ 10-12 ਸਾਲ ਦਾ।
100 ਤੋਂ ਵੱਧ ਹੈ ਉਹਦੀ ਉਮਰ।
ਹਾਂ, 100 ਤੋਂ ਉੱਪਰ ਹੈ ਜੀ।
100 ਤੋਂ ਉੱਪਰ ਹੈ।
ਹਾਂ ਜੀ।
ਅੱਛਾ, ਤੁਹਾਡੇ ਦੰਦ ਕਾਇਮ ਹੈ?
ਨਹੀਂ, ਦੰਦ ਜੋ ਆਹੀ।
ਹਾਂ।
ਇੱਕ ਆਹੇ।
ਜੀ।
ਇਹ
ਲਵਾ ਦੇਣੇ ਦੰਦ।
ਆ ਕਹਿੰਦੇ ਦੰਦ ਨਵੇਂ ਲਵਾ ਦਈਏ।
ਲਾ, ਕਮਰਾ ਕਹਿੰਦੀ ਹੈ ਜੀ, ਕਹਿੰਦੀ ਨਹੀਂ।
ਲੈ, ਲੈ, ਲੈ।
ਉਹ ਸਿਆਲ ਆ ਗਿਆ ਕਦੇ।
ਵਾਲ ਕਾਲੇ ਹੋ ਗਏ ਦੁਬਾਰੇ ਵਾਲ।
ਦੁਬਾਰਾ ਵਾਲ, ਕਹਿੰਦੇ ਦੁਬਾਰਾ ਕਾਲੇ ਹੋ ਗਏ ਵਾਲ।
ਲੱਗੇ ਜਿਹਦੇ ਤੂੰ ਮੈਂ ਦੱਸ ਦੇ, ਇੱਛਾ ਹੋਏ ਕਹਿੰਦੇ।
ਆ ਦਿਖਾਇਓ ਜੀ, ਕੈਮਰਾ ਪਾਇਓ ਜੀ। ਕਹਿੰਦੇ ਦੁਬਾਰਾ ਵਾਲ ਕਾਲੇ ਹੋ ਰਹੇ ਜੀ, 113 ਸਾਲ ਦੇ ਬਜ਼ੁਰਗ ਦਿਆਲ ਸਿੰਘ ਜੀ। ਆਹ ਦੇਖੋ ਜੀ, ਆਹ ਪਿੱਛੇ ਤੇ ਹੋ ਰਹੇ ਹੈ, ਵਾਕਈ ਹੋ ਰਹੇ ਹੈ, ਦੁਬਾਰਾ ਕਾਲੇ ਹੋ ਰਹੇ ਵਾਲ ਹੈ। ਵਾਹ ਜੀ ਵਾਹ।
49 ਸਾਲ ਦਾ ਮੈਂ ਹੋ ਗਿਆ ਜੀ।
ਹਾਂਜੀ।
ਛੋਟਾ, ਮੈਂ ਸਭ ਤੋਂ ਛੋਟਾ ਜੀ।
ਅੱਛਾ।
49 ਸਾਲ ਦਾ ਜੀ।
ਤੁਹਾਡੇ ਇਹ ਪਿਤਾ ਜੀ, ਸਤਿ ਸ੍ਰੀ ਅਕਾਲ ਜੀ।
ਪਿਤਾ ਜੀ ਮੇਰੇ।
ਬੈਠੋ ਜੀ, ਬੈਠੋ ਜੀ, ਕੀ ਹਾਲ ਚਾਲ ਹੈ?
ਲਾਲ ਤੂੰ ਵੀ ਦੇਖ।
ਹਾਂਜੀ, ਹਾਂਜੀ, ਬਹਿ ਜਾਓ ਬਾਪੂ ਜੀ, ਬਹਿ ਜਾਓ। ਕਹਿੰਦੇ ਵਾਲ ਦੁਬਾਰਾ ਕਾਲੇ ਹੋਣੇ ਸ਼ੁਰੂ ਹੋ ਗਏ ਜੀ। ਹਾਂਜੀ।
ਇਹ ਮਰਦਾਂ ਦੇ ਵਾਲ ਕਾਲੇ ਹੁੰਦੇ ਨੇ, ਮਰਦਾਂ ਦੇ ਨਹੀਂ ਹੁੰਦੇ।
<laughs>
ਮੈਂ ਤੇ ਹੋਰ ਸੁਣਨਾ ਕੁਝ।
ਨਹੀਂ ਨਹੀਂ, ਪਰ ਕਾਇਮ ਹੈ ਬਾਪੂ ਪੂਰਾ।
ਤੇ ਕਾਇਮ ਹੈ ਬਾਪੂ ਨੇ ਪਿਛਲੇ ਟਾਈਮ ਦੀਆਂ ਖੁਰਾਕਾਂ ਖਾਧੀਆਂ, ਕੰਮ ਕਰੀ, ਮਿਹਨਤ ਕਰਿਆ ਵਾ ਤਾਂ ਇਹ ਕਾਇਮ।
ਦੇਖੋ ਜੀ, ਆਹੋ ਦੱਸਦਾ, ਪੰਜ ਬੇਰਾ ਜਾਇਆ ਹਜੂਰ ਸਾਹਿਬ ਨਾ।
ਹਾਂ ਹਾਂਜੀ। ਅੱਛਾ,
ਪੁੱਛ ਲੈ ਇਹਨੂੰ ਲੈ ਕੇ ਮੈਂ ਮੇਰੇ ਕਾ ਜਾਂਦਾ ਤਾ।
ਇਹ
ਹਾਂ, ਬਹਿ ਜਾਓ, ਬੈਠ ਕੇ ਗੱਲ ਕਰਦੇ।
ਇਹ ਵੀ ਇਹ ਹਜੂਰ ਸਾਹਿਬ 12 13 ਬੇਰਾ,
ਹਵਾ ਲੱਗਣੀ
ਅੱਛਾ
ਪੰਜ ਬੇਰਾ ਜਾਇਆ ਨਾਨਕ ਝਿਰਿਆ।
ਜੀ
ਜਿੰਨੇ ਉਹਦੇ ਸਾਰੇ ਅੰਦੌਰ ਕਰਿੰਦੇ, ਜਿੱਥੇ ਪੱਥਰ ਦਾ ਕੋਲਾ ਨਿਕਲਦਾ, ਉੱਥੇ 5 ਮੀਲ ਉਹਨਾਂ ਤੱਕ ਜਾਇਆ ਮੈਂ।
ਜੀ ਜੀ ਜੀ, ਹਾਂ,
ਇੱਧਰ ਇੱਧਰ ਮਨੀਕਰਨ, ਜਿੰਨੇ ਵੀ ਇੱਧਰ ਦੇਵੀਆਂ ਮੰਦਰ ਸਭ ਘੁੰਮਿਆ ਅੰਮ੍ਰਿਤਸਰ ਤੱਕ।
ਹੂੰ ਜੀ, ਸਾਰੇ ਪਾਸੇ ਘੁੰਮ ਆਏ।
ਫਿਰ ਸ਼ਿਮਲੇ ਤੇ 12 13 ਮੀਲ ਉਧਰ ਵੀ ਤੱਤਾ ਪਾਣੀ ਹੈਗਾ ਜੀ, ਉੱਥੇ ਮੈਂ ਜਾਇਆ ਬਾਜੀ।
ਹਾਂਜੀ, ਹੈਗਾ ਤੱਤਾ ਪਾਣੀ, ਤੱਤੇ ਪਾਣੀ ਵੀ ਜਾਏ ਤੁਸੀਂ।
ਹਾਂ ਜੀ, ਉੱਥੇ ਵੀ ਤੱਤਾ ਮਨੀਕਰਨ ਤੱਤਾ ਪਾਣੀ।
ਵਾਹ ਜੀ ਵਾਹ। ਹਾਂਜੀ,
ਉੱਥੇ ਜੀ ਮੰਡੀ ਦੇ ਉਰਲੇ ਪਾਸੇ ਨੂੰ ਤੱਤਾ ਪਾਣੀ
ਹਾਂ, ਉਧਰ ਵੀ ਜਾਏ।
ਮਨੀ ਕਰਨਾ।
ਨਾ, ਮੰਡੀ ਬਹੁਤ ਦੂਰ ਗਾ।
ਮਨੀ ਕਰਨਾ।
ਅੱਛਾ ਬਾਪੂ, ਸਵੇਰੇ ਕਿੰਨੇ ਵਜੇ ਉੱਠਦੇ ਤੁਸੀਂ?
ਹਾਂਜੀ, ਬੱਚਾ ਮੇਰੇ ਕੋਲ ਠਾਲਦਾ ਹੈ।
ਹਾਂਜੀ। ਅੱਛਾ
ਮੈਂ ਉੱਠ ਖੜਾ 8 ਵਜੇ, ਚਾਹ ਉੱਠ ਖੜਾ 7 ਵਜੇ, ਜਾ ਕੇ ਬਾਹਰ ਹੋਣਾ, ਹੱਥ ਮੂੰਹ ਧੋਣਾ, ਇੱਕ ਗਲਾਸ, ਅੱਧਾ ਗਲਾਸ ਤਾਂ ਇਹ ਬਹੂ ਦੇ ਦੀ ਮੈਨੂੰ 5 ਵਜੇ।
ਅੱਛਾ, ਹਾਂ, ਅੱਛਾ ਅੱਛਾ,
ਇਹ ਇੱਕ ਫਿਰ ਹੇਠਲੀ ਬਹੂ ਮੈਨੂੰ ਹੱਥ ਮੂੰਹ ਧੋ ਕੇ ਨੂੰ ਉਹ ਸਭ ਇੱਕ ਗਲਾਸ ਹੋਰ, ਇੱਕ ਗਲਾਸ ਹੁਣ ਪੀਏ।
ਹਾਂ। ਅੱਛਾ, ਇਹ ਦੱਸੋ, ਆਪਾਂ ਖੁਰਾਕ ਸਹੀ ਖਾ ਲੈਂਦੇ ਆ, ਰੋਟੀ ਪਾਣੀ?
ਦੇਖੋ ਜੀ, ਇੱਕ ਫੁਲਕਾ ਹੈਗਾ 1 ਵਜੇ ਦੁਪਹਿਰੇ, ਸਮੇਰ ਨਹੀਂ ਖਾਣੀ ਮੈਂ।
ਦੁਪਹਿਰੇ? ਅੱਛਾ
ਸਮੇਰ ਨੂੰ ਦੋ ਪਿੰਨੀਆਂ ਅਲਸੀ ਦੀਆਂ, ਐਨੇ ਨਹੀਂ।
ਅੱਛਾ, ਦੋ ਪਿੰਨੀ ਅਲਸੀ ਦੀਆਂ। ਅੱਛਾ ਅੱਛਾ,
ਐਨੇ ਹਾਂਜੀ, ਬਸ ਦੋ ਗਲਾਸ ਦੁੱਧ ਦੇ ਰੋਜ਼ ਦੇ, ਅੱਧਾ ਗਲਾਸ 5 ਵਜੇ ਮਿਲ ਜਾਣਾ।
ਠੀਕ ਆ। ਅੱਛਾ, ਦੋ ਗਲਾਸ ਦੁੱਧ ਦੇ, ਦੋ ਪਿੰਨੀਆਂ ਅਲਸੀ ਦੀਆਂ ਤੇ ਅੱਧਾ ਗਲਾਸ ਦੁੱਧ ਦਾ ਸ਼ਾਮ ਨੂੰ ਜੀ।
ਹਾਂ ਹਾਂ ਜੀ, ਨਾ ਜੀ, ਇੱਕ ਗਲਾਸ ਦੁੱਧ ਦਾ ਸਾਂਝ ਨੂੰ ਪੀਆਇਆ ਹੁਣ।
ਇੱਕ ਗਲਾਸ ਸਾਂਝ ਨੂੰ। ਹੁਣ ਪੀਆ ਹੈ ਜੀ?
ਹਾਂ ਹਾਂ,
ਅੱਛਾ, ਤੇ ਰਾਤ ਨੂੰ ਰੋਟੀ ਖਾਣੀ ਕਿ ਨਹੀਂ?
ਦੇਖ ਜੀ, ਇੱਕ ਅੱਧਾ ਹੁਣ ਬਾਬਾ ਦਾ ਆਪ ਪੋਤੇ ਮੇਰੇ ਖਾ ਲਾ ਭਾਈ।
ਵਾਹ ਜੀ ਵਾਹ। ਅੱਛਾ, ਇਹ ਕੰਮ ਕਾਰ ਕਰਦੇ ਜੀ ਖੇਤਾਂ 'ਚ?
ਹਾਂਜੀ, ਵਢਾਈ ਧਾਨਾਂ ਦੀ, ਮੱਕੀ ਦੀ ਬਰਾਬਰ ਕਰਨੀ।
ਅੱਛਾ, ਪੂਰਾ ਕੰਮ ਕਰਦੇ।
ਖੇਤਾਂ ਵਾ ਰਾਖੀ ਕਰਦਾ ਇਹਨਾਂ ਨੂੰ, ਖੇਤਾਂ ਵਾ ਹਟ ਜਾਣਾ ਹੁਣ।
ਹਾਂ ਹਾਂਜੀ
ਨਹੀਂ ਹੋਰ ਆ ਗੱਲ, ਜੇ ਅਸੀਂ ਜਾਈਏ ਨਾ ਦੇਹਰਾਦੂਨ ਲੰਗਰ ਲਾਉਂਦੇ, ਉਧਰ ਜਾਈਏ, ਮੈਨੂੰ ਦਿਖਦਾ ਨਹੀਂ ਹੈਗਾ, ਮੈਨੂੰ ਦਿਖਦਾ ਨਹੀਂ ਹੈਗਾ।
ਜੀ, ਹੂੰ, ਅੱਛਾ ਅੱਛਾ
ਇਹਨੂੰ ਡੌਲਾਂ ਸਾਰੀਆਂ ਦਿਖਦੀਆਂ, ਰਸਤੇ ਸਾਰੇ ਦਿਖਦੇ, ਮਗਰ ਕਰਦਾ ਜਾ।
ਅੱਛਾ, ਰਸਤੇ ਸਾਰੇ ਦਿਖਦੇ, ਡੋਲਾਂ ਸਾਰੀਆਂ ਦਿਖਦੀਆਂ।
ਡੌਲਾਂ ਸਭ ਦਿਖਦੀਆਂ।
ਪੈਰੀ ਮੇਰੀ ਪੈਰੀ ਲੱਗੇ ਬਈ,
ਅੱਛਾ ਅੱਛਾ, ਡੋਲ ਕਹਿੰਦੇ ਮੇਰੇ ਪੈਰੀ ਲੱਗੀ ਵੀ ਹੈ।
ਪੈਰੀ ਐਕਣ ਮੈਂ ਬੰਜਾਰੇ ਤੱਕ ਘੁੰਮਿਆ ਹੁੰਦਾ।
ਅੱਛਾ, ਪੰਜਾਰੇ ਤੱਕ ਜਾਏ ਨੇ।
ਹਾਂ, ਇਹ ਨੂਰ ਪਰ ਬੇਦੀ ਤੇ ਹੁਣ ਆਇਆ, 2 ਘੰਟੇ ਹੋਏ ਆ।
ਅੱਛਾ, ਨੂਰਪੁਰ ਬੇਦੀਆਂ ਕਿੱਕਣ ਗਏ ਤੁਸੀਂ? ਕੌਣ ਲੈ ਕੇ ਗਿਆ ਤੁਹਾਨੂੰ?
ਬੱਸ ਪਾ ਗਏ ਜੀ ਹੋਣੀ, ਬੱਸ ਪਰ ਮੈਂ
ਇਹ ਨਾ ਜੀ,
ਹਾਂ,
ਮੋਟਰਸਾਈਕਲ ਗਏ।
ਸਾਈਕਲ ਮੋਟਰਾਂ ਪਰ ਚਾਰ ਜੀ ਗਏ ਤੇ।
ਅੱਛਾ, ਉਹ ਤਾਂ ਉੱਥੇ ਮੈਂ ਕਹਿੰਦਾ ਛੱਜਾ ਗਏ ਹੋਣੇ।
ਅੱਛਾ,
ਹੈਂ?
ਛੱਜੇ ਗਏ ਤੇ?
ਛੱਜਾ ਗਏ, ਛੱਜਾ।
ਹਾਂ, ਚੌਂਤਾ ਸੀ ਜਾ।
ਛੱਜਾ ਚੌਂਤਾ ਮੈਨੂੰ ਪਤਾ ਜਿਹੜਾ ਉੱਥੇ ਕਾਂਡ ਹੋਇਆ।
ਅੱਛਾ, ਆਹ ਦੇਖੋ ਜੀ, ਬਾਪੂ 113 ਸਾਲ ਦੇ ਜੀ, ਬਾਪੂ ਦਿਆਲ ਸਿੰਘ ਜੀ, ਔਰ ਜ਼ਬਰਦਸਤ ਕੰਮ ਹੈ ਜੀ, ਗਵਾਹ ਨਾਲ ਬੈਠੇ ਜੀ। 113 ਸਾਲ ਦੀ ਉਮਰ ਹੈ ਜੀ ਇਹਨਾਂ ਦੀ, 113 ਦੱਸ ਰਹੇ।
ਹੈਂ, ਪਤਾ 113 ਨਹੀਂ ਖਰੀ, 116 ਹੋਣੀ ਖਰੀ, 110 ਹੋਣੀ। ਇਹਦਾ ਕਿਹੜਾ ਉੱਥੇ ਜਨਮ ਟੀਮ ਬਣੀ ਵੀ ਤੂੰ ਤਾਂ ਸਕੂਲ ਨਾਲ ਪੜ੍ਹਦੇ ਤੇ।
ਨਹੀਂ, ਇਹਨਾਂ ਨੇ ਦੱਸਿਆ 1912, 1 ਜਨਵਰੀ 1912 ਦਾ ਜਨਮ ਹੈ ਕਹਿੰਦੇ ਜੀ, 1 ਜਨਵਰੀ 1912 ਹੈ ਜੀ ਬਾਪੂ ਜੀ।
ਹਾਂ ਜੀ।
ਜਨਮ ਦਿਨ ਮਨਾਉਣਾ, ਭਗਵੰਤ ਮਾਨ ਨੇ ਆ ਜਾਣਾ ਜਨਮ ਦਿਨ ਮਨਾਉਣ।
ਸ਼ਰੀਫਾਂ ਤੇਤੇ ਬੜੀ ਆ, ਤੂੰ ਸ਼ਰੀਫਾਂ ਤੇ ਛੋਟਾ ਥੋੜਾ ਜਿਹਾ।
ਇਹ ਪਤਾ ਕਿਆ ਕਹਿੰਦੇ ਆ?
ਕੌਣ?
ਕਹਿੰਦੇ ਸ਼ਰੀਫਾਂ ਛੋਟੀ ਹੈ,
ਸ਼ਰੀਫਾਂ
ਮੇਰੇ ਛੋਟੀ ਆ।
ਇਹ ਕਹਿੰਦਾ ਮੇਰੇ ਛੋਟੀ ਆ ਉਹ।
ਸ਼ਰੀਫਾਂ ਕਹਿੰਦੇ ਛੋਟੀ ਹੈ, ਇਹ ਕਹਿੰਦੇ ਬੜੀ ਹੈ।
ਹਾਂ, ਮੈਂ ਮੇਰੀ ਸੂਝੀ ਹਾਂ।
ਸ਼ਰੀਫਾਂ ਕਹਿੰਦੀ ਮੇਰੀ ਆਏ ਤੇ ਵਿਆਹ ਤਾਂ ਇਹ।
ਅੱਜ ਸ਼ਰੀਫਾਂ ਕੋਲ ਆਏ ਸੀ ਅਸੀਂ, ਸਾਨੂੰ ਕਿਸੇ ਨੇ ਦੱਸਿਆ ਸ਼ਰੀਫਾਂ ਨਾਲ ਗੱਲ ਕਰ ਲਓ, 113 ਸਾਲ ਦੀ, 115 ਸਾਲ ਦੀ, ਕੋਈ 116 ਸਾਲ ਦੀ ਵੀ ਗਈ, ਕਹਿੰਦੇ ਦੁਬਾਰਾ ਦੰਦ ਆ ਗਏ।
ਤੁਸੀਂ ਆਏ ਹਿਮਾਚਲ ਤੇ ਆ ਜੀ, ਪੰਜਾਬ ਤੇ?
ਤੁਸੀਂ ਦੇਖੋ, ਦੱਸੋ ਕਿੱਥੇ ਦੇ ਆਏ, ਪੰਜਾਬੀ ਬੋਲਦੇ ਸੀ। ਆਏ ਜੀ ਰੋਪੜ ਤੇ ਆਏ ਬਾਪੂ ਜੀ, ਰੋਪੜ ਤੇ, ਔਰ ਸਾਨੂੰ ਦੱਸਿਆ ਸ਼ਰੀਫਾਂ ਬੇਬੀ ਬਾਰੇ ਕਿਸੇ ਨੇ, ਤੇ ਅਸੀਂ ਕਿਹਾ ਵੀ ਚਲੋ ਆਹ ਮਿਲ ਗਏ ਗੁਰਬਚਨ ਜੀ ਸਾਨੂੰ ਉੱਥੇ।
ਹਾਂ ਜੀ। ਹਾਂ ਜੀ।
ਰੋਪੜ ਮਿਲਦਾ ਨਹੀਂ
ਹਾਂ ਜੀ।
ਕਹਿੰਦੇ ਜੀ ਸ਼ਰੀਫਾਂ ਛੱਡੋ,
ਉਸ ਗਾਹਾਂ।
ਹਾਂ ਜੀ।
ਤੁਹਾਨੂੰ ਬੇਬੇ ਬਾਪੂ ਨਾਲ ਮਿਲਾਉਂਦੇ ਆ ਦਿਆਲ ਸਿੰਘ ਦੇ ਨਾਲ ਜੀ, 113 ਸਾਲ ਦੇ ਜੀ।
ਹਾਂ।
ਕਮਾਲ ਦੀ ਗੱਲ ਹੈ ਬਹੁਤ, ਅੱਜ ਤਾਂ ਨਜ਼ਾਰਾ ਬੰਨਤਾ ਜੀ। ਹੈਂ ਬਾਪੂ ਜੀ, ਪੋਤੇ ਦੋਤੇ ਕਿੰਨੇ ਤੁਹਾਡੇ?
ਮੇਰੇ ਜੀ 10 ਤਾਂ ਪੋਤੇ ਆ, 6 ਪੋਤੀਆਂ, 4 ਪੜੋਤੇ,
ਹਾਂਜੀ, 10 ਪੋਤੇ, 6 ਪੋਤੀਆਂ, 4 ਪੜੋਤੇ,
ਤਿੰਨ ਪੜੋਤੀਆਂ, ਇੱਕ ਪੜੋਤੇ, ਇੱਕ ਪੜੋਤੀ ਵਿਆਹ ਵਿੱਚ ਵੀ।
3 ਪੜੋਤੀਆਂ। ਅੱਛਾ, ਇੱਕ ਪੜੋਤੀ ਵੀ ਵਿਆਹ ਤੀ।
ਹਾਂਜੀ।
ਇਹਦੀ ਪੜੋਤੀ ਆਈ ਨਹੀਂ, ਇਹ ਵੀ ਵਿਆਹਤੀ ਵੀ ਅੱਗੇ ਜੀ।
ਹਾਂਜੀ, ਅੱਛਾ,
ਹਾਂਜੀ, ਇਹਦੀ ਵੀ ਉਮਰ ਸਮਝ ਲਓ 20 ਪਲੱਸ ਹੋ ਗਈ ਵੀ ਜੀ।
20 ਪਲੱਸ ਪੜੋਤੀ ਦੀ ਉਮਰ ਵੀ ਹੋ ਗਈ,
ਹਾਂਜੀ, ਕੋਈ ਪੜੋਤੀ ਹੈ ਜੀ, ਚੌਥੀ ਪੀੜ੍ਹੀ ਇਹਦੀ ਹੈ।
ਚੌਥੀ ਪੀੜ੍ਹੀ ਹੈ ਜੀ।
ਹਾਂਜੀ, ਇਹ ਵੀ ਸਾਡੇ ਦਾਦਾ ਜੀ ਹੈ ਜੀ।
ਅੱਛਾ, ਤੁਹਾਡੇ ਕੀ ਲੱਗਦੇ ਇਹ? ਤੁਹਾਡੇ ਦਾਦਾ ਜੀ। ਤੁਹਾਡਾ ਨਾਂ ਕੀ ਹੈ?
ਜਸਵੀਰ ਸਿੰਘ ਹੈ ਮੇਰਾ ਨਾਮ ਜੀ।
ਬਾਪੂ ਜੀ ਕਾਇਮ ਹੈ, ਕਹਿੰਦੇ ਖੇਤਾਂ ਖੂਤਾਂ ਨੂੰ ਜਾਂਦੇ ਪੂਰਾ ਜੀ
ਕਾਇਮ ਹੈ ਪੂਰਾ, ਇਹਦਾ ਡੇਲੀ ਦਾ ਲਾ ਲਓ ਕਿ 8-10 ਕਿਲੋਮੀਟਰ ਇਹ ਪੈਦਲ ਚੱਲ ਪੈਂਦੇ ਡੇਲੀ ਦਾ ਜੀ।
8-10 ਕਿਲੋਮੀਟਰ ਬਾਪ।
ਹਾਂਜੀ, ਇੱਥੋਂ ਸਾਡੇ ਖੇਤ ਹੈ ਜੀ, 3-4 ਕਿਲੋਮੀਟਰ ਦੂਰ ਖੇਤ
ਹਾਂਜੀ
ਇਹ ਅੱਜ ਮੈਂ ਦੱਸਦਾ ਜੀ,
ਹੈ, ਡੇਲੀ ਇਹਨਾਂ ਨੇ ਪੈਦਲ ਆਉਣਾ, ਪੈਦਲ ਜਾਂਦੇ ਜੀ।
ਹਾਂਜੀ ਹਾਂਜੀ ਜੀ
ਪਰਸੋਂ ਦੱਸਦਾ ਮੈਂ, ਸੱਲਿਆ ਤੇ ਤੁਰ ਕੇ ਰਾਜਪੁਰਾ, ਰਾਜਪੁਰੇ ਤੇ ਤੁਰ ਕੇ ਪਰਸੋਂ ਹੀ ਫਿਰ ਪੁੱਜਿਆ ਢਾਂਗ, ਢਾਂਗ ਟੱਪਰੀਆਂ ਹਿਮਾਚਲ ਮਾ, ਉੱਥੇ ਤੁਰ ਕੇ ਪੁੱਜਿਆ ਉੱਪਰਲੀ ਢਾਂਗ, ਉੱਪਰ ਤੇ ਆਕਾ ਕੰਗਣਾ ਰਿਹਾ।
ਜੀ ਜੀ ਜੀ। ਅੱਛਾ ਜੀ, ਹਾਂ, ਅੱਛਾ ਜੀ। ਲਓ ਜੀ, ਤਾੜੀਆਂ ਜੀ ਬਾਪੂ ਜੀ ਲਈ, ਜ਼ੋਰਦਾਰ ਮਾਰੋ ਜੀ ਤਾੜੀਆਂ, ਬਣਦੀਆਂ ਤਾੜੀਆਂ।
ਹਾਂ
ਦੇਖੋ ਜੀ, ਇੱਕ ਗੱਲ ਜ਼ਰੂਰ ਹੈ, ਆਪਾਂ ਗੱਲ ਸਹੀ ਕਹੀ ਹੈ ਨਾ ਜੀ, ਜਿਹਦੀ ਉਮਰ 100 ਤੇ ਪਲੱਸ ਹੈ ਉਹਦੀ ਪੈਨਸ਼ਨ ਡਬਲ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਕਿ ਨਹੀਂ?
ਹਾਂਜੀ। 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 ਠੀਕ ਹੈ ਜੀ। ਹਾਂਜੀ।
ਹੋਣੀ ਚਾਹੀਦੀ ਨਾ ਜੀ, ਹੋਣੀ ਚਾਹੀਦੀ ਜੀ।
ਹਾਂਜੀ।
ਬਾਪੂ ਜੀ ਦੱਸੋ, 100 ਤੇ ਪਲੱਸ, ਦੇਖੋ 5 ਪੀੜ੍ਹੀਆਂ 6 ਪੀੜ੍ਹੀਆਂ ਦੀ ਜਾਣਕਾਰੀ ਹੁੰਦੀ ਹੈ ਜੀ 100 ਤੇ ਪਲੱਸ ਜੀ। ਪਰ ਦੇਖੋ ਸਭ ਤੋਂ ਵਧੀਆ ਗੱਲ ਹੈ ਕਿ ਤੁਰਦੇ ਫਿਰਦੇ ਕੰਮ ਕਰਦੇ ਜੀ। ਆਹ ਤਾਂ ਗੱਲ ਬਣ ਗਈ, ਤੁਹਾਨੂੰ ਮਿਲ ਕੇ ਨਜ਼ਾਰਾ ਆ ਗਿਆ ਜੀ ਅੱਜ।
ਬਹੁਤ ਹੈ ਜੀ।
ਇਹਨੂੰ ਕਿੰਨੀ ਪੈਨਸ਼ਨ ਦੇ ਰਹੀ ਗਵਰਨਮੈਂਟ?
ਐਕਸਟਰਾ ਬੈਨੀਫਿਟ ਹੋ।
ਹਾਂ।
ਕੋਈ ਲੱਗਤੇ ਹੈ ਜੋ ਵੀ ਹੈ ਕਿ 100 ਪਲੱਸ ਹੋ ਜੋ ਵੀ person।
ਬਿਲਕੁਲ।
ਬਾਬੂ, ਕਿੰਨੀ ਪੈਨਸ਼ਨ ਦੇ ਰਹੇ ਇਹਨੂੰ?
ਕੋਈ ਹੋਰ ਨਾ।
ਉਹ ਪੈਨਸ਼ਨ ਤਾਂ ਜਿੰਨੀ ਦੇ ਰਹੇ ਸਾਰਿਆਂ ਨੂੰ ਪਤਾ ਹੈ।
ਨਹੀਂ ਨਹੀਂ, ਪਤਾ ਨਹੀਂ, ਸਾਨੂੰ ਵੀ ਪਤਾ ਲੱਗਣਾ ਚਾਹੀਦਾ।
ਉਹ ਨਹੀਂ, ਕੋਈ ਗੱਲ ਨਹੀਂ।
1500।
ਉਹ 1500 ਨਾਲ ਗੱਲ ਨਹੀਂ ਬਣਦੀ ਨਾ।
1500, 15 ਤੇ 45।
ਹਾਂਜੀ।
5100 ਤਾਂ ਮੈਨੂੰ ਮਿਲਦੀ ਹਿਮਾਚਲ ਮਾ।
ਅੱਛਾ, ਹਿਮਾਚਲ ਮੈਂ 5100 ਮਿਲਦੀ ਤੁਹਾਨੂੰ?
5100 ਮਿਲਦੀ ਮੈਨੂੰ।
ਆ ਲਓ ਜੀ, ਦੇਖੋ ਇੱਕ ਨਵਾਂ ਸਵਾਲ ਖੜਾ ਕਰਤਾ ਜੀ ਇਹਨਾਂ ਨੇ।
ਹਾਂਜੀ।
ਨਾ।
ਅੱਛਾ, ਹਾਂਜੀ।
ਇਹਦੀ 1500, ਮੇਰੀ ਮਹੀਨੇ ਦੀ 1700 ਬਹਿ ਗਈ।
ਹਾਂ, ਅੱਛਾ ਦੇਖੋ ਬਾਪੂ ਜੀ, ਇੱਕ ਗੱਲ ਸੁਣੋ ਜੀ।
ਹਾਂਜੀ।
ਆ ਤਾਂ ਚੰਗੀ ਸਿਹਤ ਦਾ ਰਾਜ ਤੁਹਾਨੂੰ ਦੱਸਣਾ ਪੈਣਾ ਹੈ ਵੀ ਕਿੱਦਾਂ ਇਹ ਲੰਮੀ ਉਮਰ ਕਿੱਦਾਂ ਜੀ ਜਾਂਦੀ ਹੈ, ਸਾਨੂੰ ਦੱਸੋ ਜੀ ਅੱਜ।
ਹਾਂਜੀ।
ਦੱਸੋ ਜੀ।
ਦੇਖੋ ਜੀ, ਖਾਣਾ।
ਹਾਂ।
ਮੈਂ ਸੇਰ ਪੱਕਾ ਘੇ ਸ਼ਰਤ ਲਾ ਕੇ ਪੀਤਾ ਵਾ।
ਅੱਛਾ।
ਅਬ ਆਪਣੀ ਮੈਂਸ ਦਾ ਘੇ ਸੇਰ ਰੋਜ਼ ਦਾ ਪੀਤਾ ਵਾ।
ਅੱਛਾ, ਕਮਾਲ ਹੈ।
ਇਹ ਦੁੱਧ ਬਾਜੀ ਬਬੇਰਾ ਮੈਂ ਸਮਝ ਲਓ 3 ਕਰ, ਸਮਝ ਲਓ 4 ਕਿਲੋ ਪੀ ਲੈਣਾ।
ਜੀ।
ਬਾਜੀ ਰੋਟੀ ਮੈਂ 3 ਦਿਨ ਨਹੀਂ ਖਾਣੀ ਵੀ।
ਅੱਛਾ।
ਹਾਂ।
ਆਹੀ ਹੈ ਲੰਮੀ ਉਮਰ ਦਾ ਰਾਜ ਜੀ ਫਿਰ, ਹੈਂ?
ਇਹ ਖੁਰਾਕ ਆ।
ਖੁਰਾਕ ਹੈ, ਇਹਨੂੰ ਕਹਿੰਦੇ ਖੁਰਾਕ।
ਖੁਰਾਕ।
ਹਾਂ।
ਇੱਕ ਬੱਚੇ ਦੀ ਉਮਰ ਵਧਾਵਾ, ਮੈਨੂੰ ਫਿਕਰ ਨਹੀਂ ਹੈ।
ਕੋਈ ਫਿਕਰ ਨਹੀਂ ਹੈ।
ਨਾ।
ਫਿਕਰ ਫਾਕਾ ਹੈ ਹੀ ਨਹੀਂ।
ਪੂਰਾ ਨਹੀਂ।
ਲਓ ਜੀ, ਦੇਖੋ ਸ਼ਾਮ ਨੂੰ ਗੁਰਦੁਆਰਾ ਸਾਹਿਬ ਦਾ ਪਾਠ ਚੱਲ ਰਿਹਾ ਨਾਲ ਨਾਲ ਜੀ।
ਹਾਂਜੀ।
ਠੀਕ ਹੈ, ਔਰ ਅਸੀਂ ਤੁਹਾਡੇ ਦਰਸ਼ਨ ਕਰ ਰਹੇ ਹਾਂ ਜੀ। ਇਸ ਤੋਂ ਵਧੀਆ ਕਿਆ ਹੋ ਸਕਦਾ ਹੈ ਜੀ? ਦੇਖੋ ਜੀ, ਕਿੰਨਾ ਵਧੀਆ ਹੋ ਰਿਹਾ ਜੀ ਸਾਰਾ ਕੰਮ ਜੀ।
ਨਾ।
ਬਾਪੂ ਜੀ, ਬਜ਼ੁਰਗਾਂ ਦੇ ਵਿੱਚ ਰੱਬ ਵੱਸਦਾ ਹੈ, ਇਸ ਕਰਕੇ ਅਸੀਂ ਤੁਹਾਡੇ ਕੋਲ ਪਹੁੰਚ ਗਏ। ਧੰਨਵਾਦ ਇਹਨਾਂ ਦਾ, ਗੁਰਬਚਨ ਜੀ ਦਾ। ਇਹ ਗੱਡੀ 'ਚ ਨਾਲ ਬੈਠ ਕੇ ਆਏ ਹਿਮਾਚਲ ਤੇ, ਕਹਿੰਦੇ ਇੱਥੇ ਲਿਆ ਕੇ ਗੱਲ ਕਰਾਵਾਂਗੇ ਜੀ। ਹਾਂ।
ਉਹ ਮੈਨੂੰ ਇਹ ਪਹਿਲੇ ਜਬ ਆਇਆ।
ਹਾਂ।
ਮੈਂ ਕਿਆ ਹਾਲ ਕਰਦੇ ਤੇ ਤੇਰੇ ਤੋਂ ਭਰਤੀ ਕਰਾਉਣਾ ਹੈ।
ਹਾਂ, ਕਹਿੰਦੇ ਭਰਤੀ ਕਰਾਉਣਾ ਤੁਹਾਨੂੰ।
ਇਹ ਮੈਨੂੰ ਮਖੌਲ ਕਰ ਆਦਮੀ।
ਹਾਂ। ਲਓ ਜੀ, ਕਮਾਲ ਦੀ ਗੱਲ ਹੈ, ਤਾਂ ਹੀ ਆੜੀ ਹੈ ਤੁਹਾਡੇ ਪੁਰਾਣੇ ਇਹ।
ਇਹ ਵੀ।
ਹਾਂਜੀ।
ਦੋ ਬੰਦੇ ਹੋਰ ਆ ਤੇ ਹੁਣ ਮੈਂ।
ਅੱਛਾ।
ਉਹ ਵੀ ਮਖੌਲ ਕੇ।
ਅੱਛਾ, ਇੱਕ ਇਹ ਦੱਸੋ, ਤੁਹਾਡੀ ਉਮਰ ਦਾ ਇੱਕ ਤਾਂ ਬੀਬੀ ਸ਼ਰੀਫਾ ਹੋ ਗਈ।
ਹਾਂ।
ਕੋਈ ਹੋਰ ਵੀ ਹੈ?
ਨਹੀਂ।
ਹੈ ਜੀ ਕੋਈ ਹੋਰ ਇਹਨਾਂ ਦੀ ਉਮਰ ਦਾ ਬੰਦਾ?
ਇਹਦੀ ਉਮਰ ਦਾ ਨਹੀਂ ਹੋਣਾ ਕੋਈ, ਦਬੋਟੇ ਮਤਾ ਹਿਮਾਚਲ ਮਾ ਹੋ ਸਕਦਾ ਇੱਥੇ।
ਨਹੀਂ, ਨਹੀਂ।
ਅੱਛਾ।
ਮੇਰੀ ਉਮਰ ਦੋ ਵੀ ਨਹੀਂ ਹੈ।
ਅੱਛਾ, ਹੁਣ ਇੱਕ ਗੱਲ ਦੱਸੋ, ਤੁਹਾਡੀ ਉਮਰ ਹੈਗੀ 113 ਸਾਲ ਦੀ।
ਹਾਂਜੀ।
ਦੰਗੇ ਜਦ ਹੋਏ ਐ, 47 ਹੋਇਆ, ਇਸ ਇਲਾਕੇ 'ਚ ਮੁਸਲਮਾਨ ਰਹਿੰਦੇ ਸੀਗੇ?
ਹਾਂਜੀ। ਹਾਂਜੀ।
ਅੱਛਾ।
ਇਹ ਸਾਡੇ ਚਾਰ ਹਾਤੇ ਸੈਣੀਆਂ ਦੇ।
ਅੱਛਾ।
ਅੱਠ ਹਾਤੇ ਹੇਠਲੇ ਜੀ। ਸਾਰਾ ਹੇਠਾਂ ਬਾਸਾ, ਪਹਿਲਾਂ ਮੁਸਲਮਾਨ ਵੀ ਇਸ ਉੱਪਰ ਰਹਿੰਦੇ।
ਅੱਛਾ।
ਫਿਰ ਮੁਸਲਮਾਨ ਤੇ ਹਜ਼ਾਰੇ ਹੇਠਲੇ ਬਾਸ ਮਾ।
ਅਸੀਂ ਇੱਥੇ ਤੇ ਉਰਾ ਆ ਗਏ।
ਅੱਛਾ।
ਅੱਟੇ ਵਿੱਚ ਵੀ ਮੁਸਲਮਾਨ ਉੱਤੇ।
ਅੱਛਾ, ਇਹ ਦੱਸੋ ਵੀ ਇਹ ਪਿੰਡਾਂ ਦੇ ਮੁਸਲਮਾਨ ਸਾਰੇ ਹੀ ਚਲੇ ਗਏ 47 ਚ ਕਿ ਰਹਿ ਗਏ ਇੱਥੇ ਕੁਝ?
ਕੋਈ ਰਹਿ ਗਏ ਸੀ, ਰੱਖ ਲਏ, ਕੋਈ ਆਪਣੇ ਬੰਦਿਆਂ ਨੇ ਰੱਖ ਲਏ ਜੀ।
ਨਾ, ਰਹਿ ਗਏ ਤੇ ਜੀ।
ਅੱਛਾ ਜੀ।
ਮੈਂ ਤਾਂ ਰੱਖ ਲਈ ਜੀ।
ਅੱਛਾ, ਮੈਂ ਤਾਂ ਰੱਖ ਲਿਆ ਆਪਸ 'ਚ।
ਪਾਪ ਨਹੀਂ ਕਰਿਆ।
ਜਿਹੜੇ ਮਤਲਬ ਪ੍ਰੇਮੀ ਤੇ ਨਾ, ਉਹ ਉਹਨਾਂ ਪਰਾਂ 47 ਮੈਂ ਲਕੋ ਲਏ ਵੀ ਉਹਨਾਂ ਰੋਟੀ ਪਾਣੀਆਂ ਮੱਕੀਆਂ ਮਾ ਦੇਣੇ ਆ, ਬਾਕੀ ਚਾਹਾਂ ਪਾਣੀਆਂ ਦੇਣੀਆਂ।
ਜੀ। ਅੱਛਾ।
ਫਿਰ ਕਿਤੇ ਕੈਂਪ ਲੱਗੇ, ਉਹ ਬਾਕੀ ਕੈਂਪਾਂ ਮਾ ਚੱਲ ਗਏ, ਜਿਹੜੇ ਉਰਾ ਰਹਿ ਗਏ ਫਿਰ ਰਹਿ ਗਏ, ਜਿਹੜੇ ਉੱਧਰ ਚੱਲ ਗਏ ਉੱਧਰ ਚੱਲ ਗਏ।
ਬਾਪੂ ਜੀ, ਆਪਣੇ ਬਚਪਨ ਦੇ ਮੁਸਲਮਾਨ ਆੜੀਆਂ ਦੇ ਨਾਂ ਯਾਦ ਹੈ, ਚਾਹੇ ਹਿੰਦੂ ਸਿੱਖ, ਨਾਂ ਦੱਸੋ ਜੀ।
ਹਾਂਜੀ।
ਪੰਜ ਸੱਤ ਬੰਦਿਆਂ ਦੇ ਨਾਂ ਤਾਂ ਦੱਸ ਦਿਓ। ਹੈ ਜੀ।
ਦੇਖ ਜੀ, ਇੱਥੇ ਬੱਲੀ ਤਾਂ
ਅੱਛਾ ਜੀ।
ਬੱਲੀ ਦਾ ਬਾ ਮੀਰ ਦਿਨ ਤਾਂ ਯਾਰ।
ਮੀਰ ਦੀਨ।
ਮੀਰ ਦਿਨ ਹਿਮਾਚਲ ਮਾਤਾ ਜੀ ਉਹ।
ਅੱਛਾ।
ਉਹ ਹਿਮਾਚਲ ਮਾ ਇਹਨੇ ਦੇ ਗਲਤਾ।
ਹਾਂ। ਅੱਛਾ ਜੀ।
ਸਾਡੇ ਪਿੰਡ ਮਾ ਰੁੱਕੂ
ਜੀ।
ਲੰਬੜਦਾਰ, ਗੰਦੀਲਾ ਚੌਕੀਦਾਰ, ਨੱਬੀ, ਲਾਹੀ, ਸਦਰਾ, ਹਾਜੀ ਸਾਦੀ, ਸਾਹਿਬਦੀਨ, ਲਾਲਾ ਨੌਕਰ।
ਜੀ। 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 ਅੱਛਾ ਜੀ।
ਅੱਛਾ, ਹੋਰ ਮੇਰੇ ਬਹੁਤ ਖਿਆਲ ਨਹੀਂ ਆਉਂਦੇ।
ਇੱਕ ਉਹ ਵੀ ਤਾਂ ਹੁੱਕੂ ਨਹੀਂ ਤਾਂ ਹੁੰਦਾ ਰਤਿਓੜ ਹੁੱਕੂ,
ਹਾਂ, ਹੁਕੂ, ਹਾਂ।
ਅੱਛਾ।
ਹੁੱਕੂ ਹੁੱਕੂ ਹੁੰਦਾ ਹਿਮਾਚਲ ਮਰਤਿਓੜ।
ਮੈਂ ਹਾਂ।
ਅੱਛਾ, ਆਪਸ ਦੇ ਵਿੱਚ ਠੀਕ ਸੀ ਸਭ ਦਾ, ਹਿੰਦੂ ਸਿੱਖ ਮੁਸਲਮਾਨਾਂ ਦਾ ਆਪਸ 'ਚ? ਆਪਸ 'ਚ?
ਪਹਿਲਾਂ ਠੀਕ ਤਾਂ ਹੱਲਿਆ ਮਾਨ ਕੇ ਹੋਈ।
ਐਨ ਮਿਲਦੇ ਜਿਕਣੇ ਮਿਲਦੇ ਸੀ, ਕੋਈ ਵਿਰੋਧ ਨਹੀਂ ਤਾ।
ਅੱਛਾ। ਅੱਛਾ।
ਇਹ ਤਾਂ ਸੰਨ 47 ਵਿੱਚ ਜਦ ਹੋਇਆ।
ਅੱਛਾ ਬਾਪੂ ਜੀ, ਇਹ ਦੱਸੋ ਜ਼ਮਾਨਾ ਪਹਿਲਾਂ ਦਾ ਚੰਗਾ ਕਿ ਹੁਣ ਦਾ ਚੰਗਾ? ਸੱਚੀ ਗੱਲ।
ਇਹ ਹੁਣ ਦਾ ਮਾੜਾ।
ਅੱਛਾ, ਮਾੜਾ ਆ ਗਿਆ।
ਅੰਤ ਪੁੱਛੋ ਨਾ ਜਿੰਨਾ ਮਾੜਾ। ਅੱਗਾ ਪਿਛਲੇ ਜ਼ਮਾਨਾ ਨਾ 5-5 ਛੇ ਦੇ ਤੀਵੇਂ ਦਾ ਹੁੰਦੇ ਤੇ ਕਿਆ ਕਹਿੰਦੇ ਉਹਨੂੰ,
ਹਾਂਜੀ।
ਗਹਿਣੇ।
ਗਹਿਣੇ ਗਲਾਂ ਮਾ ਗਹਿਣੇ, ਹੱਥਾਂ ਮਾ
ਗਲਾ 5-5 ਸੇਰ ਦਾ
ਕੈਂਠਾ।
ਹਾਂਜੀ।
ਤਲੀਰਾ ਤਲੀਰਾ ਇੱਥੇ ਤੱਕ ਹੁੰਦੇ ਚਾਂਦੀ ਦੇ ਚੂੜੀਆਂ।
ਤਲੀਰਾ। ਅੱਛਾ। ਅੱਛਾ।
ਇਹ ਇੱਥਾ ਜੇ ਜਦ ਨਹੀਂ, ਅੱਧਾ ਅੱਧਾ ਕਿਲੋ ਐ ਪੈਰ ਮਾ ਚਾਂਦੀ, ਅੱਧਾ ਕਿਲੋ ਐ ਪੈਰ ਮਾ। ਆਦਮੀ ਦੇਖ ਕਰ ਜਾਵਾ
ਹਾਂ।
ਜਿੱਕਣ ਮਰਜੀ ਕੱਲੀ ਤੀਵੀਂ। ਅੱਜ ਜ਼ਮਾਨਾ ਹੈ ਜਾਂ ਕੱਲੀ ਤੀਵੀਂ ਇਹ ਸਾਡੇ ਪਿੰਡ ਦੇ ਤੋਂ ਨਹੀਂ ਜਾ ਸਕਦੀ ਗਹਿਣਾ ਪਾ ਕੇ।
ਹਾਂ, ਜ਼ਮਾਨਾ ਖਰਾਬ ਆ ਗਿਆ।
ਜ਼ਮਾਨਾ ਬਹੁਤ ਖਰਾਬ, ਹੱਥ ਤੇ ਜ਼ਿਆਦਾ। ਅੱਗਾ ਜਿਹੜਾ ਜਾਲੀ ਕਰਦਾ ਉਹਨੂੰ ਕਰ ਦੋ ਜੀ ਕਾਲਾ ਪਾਣੀ।
ਜੀ। ਹਾਂ।
ਜਿਹੜਾ ਉਸ ਤੇ ਥੋੜੀ ਕਰਦਾ ਦੇ ਦੋ ਜੀ ਫਾਂਸੀ।
ਫਾਂਸੀ
ਹਾਂ।
ਜਿਹੜਾ ਉਸ ਤੇ ਥੋੜਾ ਕਰਦਾ ਤਾ ਤਾਂਬੇ ਦਾ ਪੈਸਾ ਲਾਲ ਕਰਨਾ, ਇੱਥੇ ਲਾ ਲੈਣਾ।
ਅੱਛਾ, ਇੱਥੇ ਲਾ ਦੇਣਾ।
ਇੱਥੇ।
ਦੇਖਿਆ ਤੁਸੀਂ ਇਹ?
ਹਾਂ।
ਅੱਛਾ।
ਫਿਰ ਉਸ ਤੋਂ ਬਾਅਦ ਜਿਹੜਾ ਉਹ ਤੋਂ ਥੋੜੀ ਕਰਦਾ, ਚਲੋ 10 ਨੰਬਰ ਮਾ
ਜੀ। ਅੱਛਾ।
ਤਿੰਨ ਮੇਰਾ ਹਾਕ ਵੱਜਣੀ 10 ਨੰਬਰ ਜੀ ਨੂੰ।
ਅੱਛਾ ਜੀ।
ਇੱਕ ਵਾਰ 10 ਵਜੇ ਕਿੱਥੇ ਵੇ
ਹਾਂ।
ਜੁਗਾਰ ਹੈ।
ਘਰੇ ਜੀ।
ਅੱਛਾ ਜੀ।
12 ਵਜੇ ਫਿਰ, 4 ਵਜੇ ਵੀ ਫਿਰ ਉਹ ਜੋ 10 ਨੰਬਰ ਮਾ ਆ ਤਾਂ ਦੁਨੀਆ 10 ਨੰਬਰ ਹੋਈ ਵੀ ਆ।
ਅੱਛਾ ਜੀ। ਅੱਛਾ ਜੀ। ਅੱਛਾ, ਹੁਣ ਦੁਨੀਆ ਹੀ ਸਾਰੀ 10 ਨੰਬਰ ਮਾ ਹੋਈ ਵੀ ਹੈ।
ਹੋਰ
ਜਿਹੜਾ ਨਾ ਕੋਈ ਧੀ ਨੂੰ ਦੇਖਦਾ, ਨਾ ਭੈਣ ਨੂੰ ਦੇਖਦਾ, ਨਾ ਚਾਚੀ ਨੂੰ, ਤਾਈ ਨੂੰ।
ਦੁਨੀਆ ਹੀ 10 ਨੰਬਰੀ ਹੋ ਗਈ। ਸਹੀ ਗੱਲ।
ਹਾਂ,
ਆਪੇ ਤੇ 10 ਨੰਬਰ ਉੱਚਾ।
ਹਾਂਜੀ ਹਾਂਜੀ।
10 ਨੰਬਰ ਹੀ ਹੋ ਗਈ ਦੁਨੀਆ ਸਾਰੀ। ਲਓ ਜੀ, ਬਾਪੂ ਜੀ ਕਹਿੰਦੇ ਜੀ ਦੁਨੀਆ 10 ਨੰਬਰ ਹੀ ਹੋ ਗਈ ਜੀ। ਇਸ ਗੱਲ ਤੇ ਦੇਖੋ ਜੀ, ਇਹ ਇਹਨਾਂ ਦੇ ਅਲਫਾਜ਼ ਹੈ ਜੀ। ਬਾਪੂ ਜੀ, ਤਾਂ ਅੰਗਰੇਜ਼ ਦੇਖੇ ਇਲਾਕੇ 'ਚ ਆਪਣੇ ਚ ਆਉਂਦੇ ਜਾਂਦੇ ਇੱਥੇ?
ਹਾਂਜੀ। ਇੱਥੇ ਜੀ, ਹਾਂ।
ਅੱਛਾ।
ਅੰਗਰੇਜ਼ ਤਾਂ ਥੋੜ੍ਹਾ ਚਿਰ ਹੋਇਆ।
ਅੱਛਾ।
ਸੰਨ ਚੱਲਦੀ ਤੇ 2 ਸਾਲ ਪਹਿਲਾਂ ਗਏ ਆ।
ਅੱਛਾ, ਸੰਨ 47 ਤੇ 2 ਕੁ ਸਾਲ ਪਹਿਲਾਂ ਗਏ ਜੀ।
ਪਹਿਲੇ ਅੰਗਰੇਜ਼ ਇੱਥੇ ਦਾ।
ਥੋੜਾ ਹੀ ਚਿਰ ਹੋਇਆ ਬਾਪੂ ਕਹਿੰਦੇ, ਥੋੜਾ ਹੀ ਚਿਰ ਹੋਇਆ।
ਜਦ ਅੰਗਰੇਜ਼ਾਂ ਦਾ ਡਰ ਤਾ ਨਾ, ਅਗਲਾ ਉਂਗਲੀ ਦਾ ਕਰ ਦੇਖਣਾ।
ਠੀਕ। ਹਾਂ। ਅੱਛਾ।
ਐਨੇ ਅੰਗਰੇਜ਼ ਡਰਦੇ ਤੇ।
ਹਾਂ, ਲਓ ਜੀ, 113 ਸਾਲ ਦੇ ਬਾਪੂ ਜੀ ਦੇ ਨਾਲ ਮੈਂ ਤਾਂ ਕਾਫੀ ਗੱਲਾਂ ਕਰ ਲੀਆਂ, ਪਰ ਹਜੇ ਗੱਲ ਪੂਰੀ ਨਹੀਂ ਹੋਈ ਜੀ। ਮੇਰੇ ਛੋਟੇ ਵੀਰ ਰਾਜੇਸ਼ ਚੋਪੜਾ ਜੀ ਇਹਨਾਂ ਦੇ ਨਾਲ ਪੂਰੀ ਗੱਲਬਾਤ ਹੋਰ ਅੱਗੇ ਤੋਰਨਗੇ ਜੀ। ਦੇਖੋ, ਸ਼ਾਮ ਦਾ ਸਮਾਂ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਦੇਖੋ ਲੋਕ ਪਾਠ ਕਰ ਰਹੇ ਨੇ, ਇਸ ਕਰਕੇ ਵੀਡੀਓ ਨੂੰ ਇੱਥੇ ਸਟਾਪ ਕਰ ਰਹੇ ਹਾਂ ਜੀ ਅਸੀਂ। ਥੋੜੀ ਦੇਰ ਬਾਅਦ ਫੇਰ ਗੱਲਬਾਤ ਹੋਏਗੀ ਜੀ। ਰਾਤ ਤੁਹਾਡੇ ਕੋਲ ਰਹਿਣਾ।
ਕੋਈ ਵਾਹ ਵਾਹ।
ਹਾਂ।
ਬਸ ਫਿਰ।
ਹਾਂਜੀ, ਆਹ ਦੇਖੋ ਜੀ, ਵਾਹ ਜੀ ਵਾਹ ਕਹਿੰਦੇ। ਮੈਂ ਕਿਹਾ ਰਾਤ ਇੱਥੇ ਰਹਿਣਾ, ਇੱਥੇ ਹੀ ਰਹਿਣਾ ਰਾਤ ਆਪਾਂ ਨੇ।
ਅੱਛਾ, ਕੋਈ ਕਮਰਾ ਦੇਖੋ।
ਕਮਰਾ ਸਾਨੂੰ ਦੇ ਦਿਓ ਕੋਈ। ਹਾਂ।
ਚੁਬਾਰੇ ਪਰ ਉੱਪਰ ਚਲੇ ਨਾ, ਹੇਠ ਹੇਠ ਚੁਬਾਰੇ ਆ।
ਹਾਂ, ਚੰਗਾ ਜੀ, ਚੰਗਾ ਜੀ, ਬਹੁਤ ਵਧੀਆ ਜੀ।
ਹਾਂਜੀ।
ਆ ਹੁਣੇ ਥੋੜੀ ਦੇਰ ਚ ਆਹ ਮੁੰਡਾ ਕਰੂਗਾ ਗੱਲਾਂ ਤੁਹਾਡੇ ਨਾਲ ਜੀ।
ਅੱਛਾ।
ਹੋਰ ਗੱਲਾਂ ਕਰਨੀਆਂ, ਇਹਦੇ ਜ਼ਿਹਨ 'ਚ ਹੈਗੀਆਂ ਗੱਲਾਂ ਬਹੁਤ ਜੀ।